ਸਿੱਖ ਧਰਮ ਦੀ ਹਰ ਗਤੀਵਿਦਿ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪਿਆਰਿਓ, ਬੀਤੇ ਕਈ ਦਿਨਾਂ ਤੋਂ ਲਗਾਤਾਰ ਪੰਜਾਬ ਦੇ ਅਲੱਗ-ਅਲੱਗ ਕੋਨਿਆਂ ਦੇ ਵਿੱਚੋਂ ਬਲਾਤਕਾਰ ਦੀਆਂ ਅਜਿਹੀਆਂ ਦਰਦਨਾਕ ਘਟਨਾਵਾਂ ਸਾਹਮਣੇ ਆ ਰਹੀਆਂ ਨੇ ਕਿ ਵੇਖ ਕੇ ਲੂੰ ਕੰਡੇ ਖੜੇ ਹੋ ਜਾਂਦੇ ਨੇ ਤੇ ਇੱਕ ਵਾਰ ਰੂਹ ਕੰਬ ਜਾਂਦੀ ਹੈ, ਅੱਖਾਂ ਭਰ ਆਉਂਦੀਆਂ ਨੇ ਕਿ ਆਖਿਰ ਸਾਡੀ ਇਨਸਾਨੀਅਤ ਕਿੱਥੇ ਮਰ ਗਈ ਹੈ, ਆਮ ਲੋਕਾਂ ਦੇ ਅੰਦਰ ਕਿਉਂ ਸ਼ੈਤਾਨ ਇੰਨਾ ਹਾਵੀ ਹੋ ਗਿਆ ਹੈ ਕਿ ਛੋਟੀਆਂ-ਛੋਟੀਆਂ ਬੱਚੀਆਂ ਤੋਂ ਲੈ ਕੇ ਅੱਸੀ ਪਚਾਸੀ ਸਾਲ ਦੇ ਬਜ਼ੁਰਗ ਤੱਕ ਉਹ ਨਹੀਂ ਬਖਸ਼ਦੇ। ਹਾਲ ਹੀ ਦੇ ਵਿੱਚ ਇੱਕ ਅਜਿਹਾ ਹੀ ਮਾਮਲਾ ਗੁਰਦਾਸਪੁਰ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ ਪਚਾਸੀ ਸਾਲਾ ਮਹਿਲਾ ਦੇ ਨਾਲ ਦੋਸ਼ੀਆਂ ਨੇ ਪਹਿਲਾਂ ਤਾਂ ਬਲਾਤਕਾਰ ਕੀਤਾ ਅਤੇ ਉਸ ਤੋਂ ਬਾਅਦ ਮਾਤਾ ਦੀ ਗਲਾ ਘੋਟ ਕੇ ਹੱਤਿਆ ਕਰ ਦਿੱਤੀ। ਆਓ ਸਭ ਤੋਂ ਪਹਿਲਾਂ ਜਾਣਦੇ ਹਾਂ ਕਿ ਇਸ ਸਾਰੇ ਮਸਲੇ ਦੇ ਉੱਤੇ ਪਰਿਵਾਰ ਦਾ ਅਤੇ ਪੁਲਿਸ ਦਾ ਕੀ ਕਹਿਣਾ ਹੈ, ਉਸ ਤੋਂ ਬਾਅਦ ਬਾਕੀ ਦੀਆਂ ਗੱਲਾਂ ਕਰਦੇ ਹਾਂ। ਪਰ ਉਸ ਤੋਂ ਪਹਿਲਾਂ ਇੱਕ ਵੱਡਾ ਸਵਾਲ ਕਿ ਪਚਾਸੀ ਸਾਲਾ ਬੇਬੇ ਕੱਲੀ ਕਿਉਂ ਸੀ ਉੱਥੇ?
ਚੁਰਾਸੀ ਸਾਲਾਂ ਦੀ ਉਮਰ ਸੀ ਭਾਈ। ਬੀਤੀ ਰਾਤ ਸਾਡੇ ਗੁਆਂਢ ਇੱਕ ਭਈਏ ਰਹਿੰਦੇ ਸੀ, ਭਈਆਂ ਨੇ ਨਾਲੇ ਤੇ ਰੇਪ ਕਰਨ ਦੀ ਕੋਸ਼ਿਸ਼ ਕੀਤੀ, ਨਾਲੇ ਲੁੱਟ ਖੋਹ ਕਰਨ ਦੀ ਕੋਸ਼ਿਸ਼ ਕੀਤੀ ਤੇ ਨਾਲੇ ਗਲਾ ਘੁੱਟ ਕੇ ਇਹਨਾਂ ਨੂੰ ਮਾਰ ਦਿੱਤਾ। ਮਾਰਨ ਤੋਂ ਬਾਅਦ ਚ ਸਵੇਰੇ ਸਾਨੂੰ ਪਤਾ ਜਦੋਂ ਲੱਗਾ, ਆਪਾਂ ਪੁਲਿਸ ਨੂੰ ਇਤਲਾਹ ਦਿੱਤੀ, ਪੁਲਿਸ ਨੇ ਆਪਣੀ ਕਾਰਵਾਈ ਕੀਤੀ। ਠੀਕ ਹੈ ਜੀ। ਭਈਆਂ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ ਤੇ ਜਿਨ੍ਹਾਂ ਦੇ ਘਰਾਂ ਦੇ ਵਿੱਚ ਇਹ ਰਹਿੰਦੇ ਆ, ਉਹਨਾਂ ਤੇ ਵੀ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ। ਜਿਹੜੇ ਅੱਗ ਲਾਗੇ ਸਾਗੇ ਰਹਿੰਦੇ ਆ, ਉਹਨਾਂ ਦੀ ਵੀ ਪੁੱਛਗਿੱਛ ਹੋਣੀ ਚਾਹੀਦੀ ਆ, ਕਿਉਂਕਿ ਕੱਲ੍ਹ ਨੂੰ ਕਿਸੇ ਦੀਆਂ ਮੁੜ ਕੇ ਧੀਆਂ ਭੈਣਾਂ ਜਾਂ ਕਿਸੇ ਨੂੰ ਇਹ ਪ੍ਰੋਬਲਮ ਨਾ ਆਵੇ। ਭਾਈ ਅਸੀਂ ਸਾਨੂੰ ਤਾਂ ਸਵੇਰੇ ਪਤਾ ਲੱਗਾ ਜੀ, ਜਦੋਂ ਸਾਡੇ ਬੱਚੇ, ਭਰਾ ਮੇਰੇ ਦੇ ਬੱਚੇ ਮਾਤਾ ਨੂੰ ਉਠਾਲਣ ਵਾਸਤੇ ਗਏ ਤੇ ਫਿਰ ਵੇਖਿਆ ਉਹਨਾਂ ਨੇ। ਹਾਂਜੀ, ਮਾਤਾ ਇਕੱਲੇ ਰਹਿੰਦੇ ਸੀ ਜੀ। ਗਲਾ ਘੁੱਟ ਕੇ ਮਾਤਾ ਨੂੰ, ਮਾਤਾ ਦੇ ਸੌਲ ਦੇ ਨਾਲ ਹੀ ਗਲਾ ਘੁੱਟ ਕੇ ਮਾਰ ਦਿੱਤਾ।
ਰਹਿੰਦੇ ਆ ਤੇ ਦਸ ਜਣੇ ਇਕੱਠੇ, ਵਿੱਚੋਂ ਇੱਕ ਜਣਾ ਇਹਨੇ ਕੀਤਾ।
ਗੁਰਪਿਆਰਿਓ, ਜੋ ਹੋਇਆ ਬਹੁਤ ਮਾੜਾ ਹੋਇਆ। ਦੋਸ਼ੀਆਂ ਨੂੰ ਅਜਿਹੀ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ ਹੈ ਕਿ ਉਹਨਾਂ ਦੀਆਂ ਆਉਣ ਵਾਲੀਆਂ ਪੀੜ੍ਹੀਆਂ ਯਾਦ ਰੱਖਣ ਕਿ ਉਹਨਾਂ ਦੇ ਪਰਿਵਾਰਕ ਮੈਂਬਰ ਨੇ ਕੀ ਬੇਵਕੂਫੀ ਕੀਤੀ ਸੀ, ਕੀ ਗੁਨਾਹ ਕੀਤਾ ਸੀ ਜਿਸ ਦੀ ਅਜਿਹੀ ਸਜ਼ਾ ਉਸ ਨੂੰ ਮਿਲੀ ਹੈ। ਪਰ ਸਭ ਤੋਂ ਵੱਡੀ ਗੱਲ, ਇੱਕ ਬਜ਼ੁਰਗ ਪਚਾਸੀ ਸਾਲਾ ਉਹ ਕੱਲੀ ਕੀ ਕਰ ਰਹੀ ਸੀ? ਤੁਸੀਂ ਬਿਆਨ ਪੁੱਤ ਦੇ ਵੀ ਸੁਣੇ, ਜਿਸ ਨੇ ਸਾਫ਼ ਤੌਰ ਤੇ ਕਿਹਾ ਕਿ ਬੇਬੇ ਇੱਥੇ ਕੱਲੀ ਸੀ, ਜਦੋਂ ਅਸੀਂ ਸਵੇਰੇ ਆ ਕੇ ਵੇਖਿਆ ਤਾਂ ਆਹ ਹਾਲਤ ਸੀ। ਹੁਣ ਤੁਸੀਂ ਸਮਝ ਸਕਦੇ ਹੋ ਕਿ ਬੇਬੇ ਪਰਿਵਾਰ ਦੇ ਨਾਲ ਨਹੀਂ ਸੀ ਰਹਿੰਦੀ। ਅਸੀਂ ਉਰੇ ਇਹ ਨਹੀਂ ਕਹਿੰਦੇ ਕਿ ਕਿਸ ਦਾ ਦੋਸ਼ ਹੈ, ਪਰ ਅਸੀਂ ਉਰੇ ਇੱਕ ਗੱਲ ਜ਼ਰੂਰ ਕਹਾਂਗੇ ਕਿ ਅਜਿਹੀਆਂ ਔਲਾਦਾਂ ਜੋ ਆਪਣੇ ਮਾਪੇ ਨੂੰ ਆਪਣੀਆਂ ਨਜ਼ਰਾਂ ਦੇ ਸਾਹਮਣੇ ਬੁਢਾਪੇ ਦੇ ਵਿੱਚ ਨਾ ਰੱਖ ਸਕਣ, ਉਹਨਾਂ ਤੇ ਲੱਖ ਲਾਹਣਤਾਂ ਨੇ, ਕਿਉਂਕਿ ਇਹੀ ਮਾਪੇ ਨੇ ਜਿਹੜੇ ਆਪ ਭੁੱਖੇ ਰਹਿ ਰਹਿ ਕੇ ਸਾਨੂੰ ਪਾਲਦੇ ਨੇ, ਇਹੀ ਮਾਪੇ ਨੇ ਜਿਹੜੇ ਛਾਤੀ ਨਾਲ ਲਾ ਲਾ ਕੇ ਸਾਨੂੰ ਦੁੱਧ ਪਿਲਾਉਂਦੇ ਨੇ, ਆਪ ਕੁਝ ਖਾਧਾ ਹੋਵੇ ਨਾ ਖਾਧਾ ਹੋਵੇ ਸਾਨੂੰ ਲਾਡਾਂ ਚਾਵਾਂ ਨਾਲ ਪੈਰਾਂ ਤੇ ਖੜਾ ਕਰਦੇ ਨੇ।
ਤੇ ਜਦੋਂ ਬੱਚਿਆਂ ਵਾਂਗ ਸਾਂਭਣ ਦਾ ਸਮਾਂ ਸਾਡਾ ਹੁੰਦਾ ਹੈ ਮਾਪਿਆਂ ਨੂੰ, ਉਦੋਂ ਅਸੀਂ ਉਹਨਾਂ ਨੂੰ ਚੱਕ ਕੇ ਇੱਕ ਖੂੰਜੇ ਲਾ ਦਿੰਦੇ ਹਾਂ। ਪਰ ਇੱਕ ਚੀਜ਼ ਹਰ ਕੋਈ ਯਾਦ ਰੱਖਣਾ ਕਿ ਅੱਜ ਜੋ ਤੁਸੀਂ ਆਪਣੇ ਮਾਪਿਆਂ ਨਾਲ ਕਰਦੇ ਹੋ, ਆਪਣੇ ਬਜ਼ੁਰਗਾਂ ਨਾਲ ਕਰਦੇ ਹੋ, ਉਸ ਤੋਂ ਵੀ ਕਿਤੇ ਜ਼ਿਆਦਾ ਮਾੜਾ ਹਾਲ ਤੁਹਾਡਾ ਹੋਵੇਗਾ, ਕਿਉਂਕਿ ਸੂਈ ਦਾ ਕੰਡਾ ਜਿੱਥੇ ਮਰਜ਼ੀ ਹੋਵੇ, ਜਿੰਨਾ ਮਰਜ਼ੀ ਹੌਲੀ ਤੁਰਦਾ ਹੋਵੇ ਜਾਂ ਜਿੰਨਾ ਮਰਜ਼ੀ ਤੇਜ਼ ਤੁਰਦਾ ਹੋਵੇ, ਇੱਕ ਸਮਾਂ ਅਜਿਹਾ ਜ਼ਰੂਰ ਆਉਂਦਾ ਹੈ ਜਦੋਂ ਕੰਡੇ ਤੇ ਕੰਡਾ ਚੜ੍ਹ ਹੀ ਜਾਂਦਾ ਹੈ। ਤੇ ਜੋ ਤੁਸੀਂ ਅੱਜ ਆਪਣੇ ਮਾਪਿਆਂ ਨਾਲ ਕਰ ਰਹੇ ਹੋ, ਤੇ ਯਾਦ ਰੱਖਣਾ ਔਲਾਦਾਂ ਤੁਹਾਡੇ ਵੀ ਨੇ ਤੇ ਇਹ ਸੂਈ ਲਗਾਤਾਰ ਘੁੰਮ ਰਹੀ ਹੈ। ਕੱਲ੍ਹ ਨੂੰ ਜਦੋਂ ਤੁਸੀਂ ਆਪਣੇ ਮਾਪਿਆਂ ਦੀ ਥਾਂ ਤੇ ਹੋਵੋਗੇ ਤੇ ਤੁਹਾਡੇ ਬੱਚੇ ਤੁਹਾਡੀ ਥਾਂ ਤੇ ਹੋਣਗੇ, ਉਦੋਂ ਇਹ ਕੰਡਾ ਇੱਕ ਵਾਰ ਮੁੜ ਇੱਕ ਦੂਜੇ ਦੇ ਉੱਤੇ ਆਵੇਗਾ ਤੇ ਉਦੋਂ ਤੁਹਾਨੂੰ ਆਪ ਯਾਦ ਆਏਗਾ ਕਿ ਜੋ ਕੁਝ ਤੁਸੀਂ ਬੀਜਿਆ ਸੀ ਅੱਜ ਉਹੀ ਵੱਢਦੇ ਹੋ। ਮਾਫ ਕਰਨਾ ਜੇਕਰ ਕਿਸੇ ਨੂੰ ਮੇਰੀ ਕੋਈ ਗੱਲ ਬੁਰੀ ਲੱਗੀ ਹੋਵੇ। ਵਿਚਾਰ ਚੰਗੇ ਲੱਗੇ ਹੋਣ, ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਬਾਕੀ ਆਪਣੀਆਂ ਭਾਵਨਾਵਾਂ ਨੀਚੇ ਕਮੈਂਟਸ ਦੇ ਵਿੱਚ ਤੁਸੀਂ ਵਿਅਕਤ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।